ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਝੋਨੇ ਦੀ ਤੇਲਾ ਅਤੇ ਪੱਤਾ ਲਪੇਟ ਸੁੰਡੀ ਦੇ ਪ੍ਰਬੰਧਨ ਉੱਤੇ ਆਧਾਰਿਤ ਇਸ ਵੀਡੀਓ ਦੇ ਮੋਡਿਊਲ ਤਿੰਨ ਵਿੱਚ, ਜਿਸ ਦਾ ਨਾਂ ਹੈ ਹਿਬੀਫੈਨ ਦੀ ਪਛਾਣ। ਇਸ ਮੋਡਿਊਲ 'ਚ ਅਸੀਂ ਪੇਸ਼ ਕਰਦੇ ਹਾਂ ਹਿਬੀਫੈਨ, ਇੱਕ ਨਵੀਂ ਪੀੜ੍ਹੀ ਦਾ ਕੀਟਨਾਸ਼ਕ, ਜਿਸ ਨੂੰ ਤੇਲਾ ਅਤੇ ਪੱਤਾ ਲਪੇਟ ਸੁੰਡੀ ਨੂੰ ਸਹੀ ਸਮੇਂ ਤੇ ਨਿਯੰਤਰਿਤ ਕਰਨ ਦੇ ਲਈ ਖਾਸ ਤੌਰ ਤੇ ਬਣਾਇਆ ਗਿਆ ਹੈ। ਤੇਲਾ ਅਤੇ ਪੱਤਾ ਲਪੇਟ ਸੁੰਡੀ ਦੀ ਚੁਣੌਤੀ ਤੋਂ ਨਿਪਟਣ ਦੇ ਲਈ ਕੋਰਟੇਵਾ ਲਿਆਇਆ ਹੈ ਹਿਬੀਫੈਨ, ਝੋਨੇ ਦੀ ਫਸਲ ਦੇ ਲਈ ਖਾਸ ਤਰੀਕੇ ਨਾਲ ਵਿਕਸਿਤ ਕੀਤਾ ਗਿਆ ਇੱਕ ਨਵੀਂ ਪੀੜ੍ਹੀ ਦਾ ਕੀਟਨਾਸ਼ਕ। ਹਿਬੀਫੈਨ ਤੇਲਾ ਦੇ ਬਾਲਗ ਅਤੇ ਨਿੰਫ ਅਤੇ ਪੱਤਾ ਲਪੇਟ ਸੁੰਡੀ ਦੇ ਲਾਰਵਾ ਉੱਤੇ ਪ੍ਰਭਾਵੀ ਤਰੀਕੇ ਨਾਲ ਅਸਰ ਕਰਦਾ ਹੈ। ਇਹ ਕੀਟਾਂ ਉੱਤੇ ਤੇਜ਼ ਅਸਰ ਕਰਦਾ ਹੈ ਤੇ ਫਸਲ ਉੱਤੇ ਇੱਕ ਰਕਸ਼ਕ ਪਰਤ ਬਣਾ ਦਿੰਦਾ ਹੈ, ਠੀਕ ਉਸੇ ਵੇਲੇ ਜਦ ਕੀਟ ਸ਼ੁਰੂਆਤੀ ਹਮਲਾ ਕਰਨ ਦੀ ਕੋਸ਼ਿਸ਼ ਕਰਦੇ ਹਨ। ਇਹ ਵੱਧ ਤੋਂ ਵੱਧ ਕੱਲੇ ਨਿਕਲਣ ਦੀ ਅਵਸਥਾ ਤੋਂ ਲੈ ਕੇ ਮਿਡ ਬੂਟਿੰਗ ਅਵਸਥਾ ਤੱਕ ਇਸਤੇਮਾਲ ਕਰਨ ਤੇ ਝੋਨੇ ਦੀ ਫਸਲ ਨੂੰ ਭਰੋਸੇਮੰਦ ਸੁਰੱਖਿਆ ਮੁਹੱਈਆ ਕਰਦਾ ਹੈ। ਹਿਬੀਫੈਨ ਇੱਕ award winning water dispersible granules ਦੇ ਰੂਪ ਵਿੱਚ ਆਉਂਦਾ ਹੈ, ਜਿਸ ਦਾ ਇਸਤੇਮਾਲ ਸੌ ਗ੍ਰਾਮ ਪ੍ਰਤੀ ਏਕੜ ਦੀ ਮਾਤਰਾ 'ਚ ਕਰਨਾ ਚਾਹੀਦਾ ਹੈ। ਝੋਨੇ ਦੀ ਫਸਲ ਵਿੱਚ ਹਿਬੀਫੈਨ ਦੇ ਇਸਤੇਮਾਲ ਦਾ ਸਹੀ ਸਮਾਂ ਹੈ ਵੱਧ ਤੋਂ ਵੱਧ ਕੱਲੇ ਨਿਕਲਣ ਦੀ ਅਵਸਥਾ ਤੋਂ ਲੈ ਕੇ ਮਿਡ ਬੂਟਿੰਗ ਅਵਸਥਾ ਤੱਕ, ਜਦ ਫਸਲ ਉੱਤੇ ਤੇਲਾ ਅਤੇ ਪੱਤਾ ਲਪੇਟ ਸੁੰਡੀ ਦੇ ਹਮਲੇ ਦਾ ਸਭ ਤੋਂ ਜ਼ਿਆਦਾ ਖਤਰਾ ਹੁੰਦਾ ਹੈ। ਪਰ ਹਿਬੀਫੈਨ ਦੀ ਪੂਰੀ ਸਮਰੱਥਾ ਦਾ ਫਾਇਦਾ ਚੁੱਕਣ ਦੇ ਲਈ ਸਹੀ ਸਮੇਂ ਤੇ ਛਿੜਕਾਅ ਅਤੇ ਤੈਅ ਸਪਰੇਅ ਸ਼ਡਿਊਲ ਦਾ ਪਾਲਨ ਕਰਨਾ ਬੇਹੱਦ ਜ਼ਰੂਰੀ ਹੈ। ਅਗਲੇ ਮੋਡਿਊਲ 'ਚ ਅਸੀਂ ਜਾਣਾਂਗੇ ਕਿ ਬਿਹਤਰ ਨਤੀਜੇ ਦੇ ਲਈ ਇਸ ਨੂੰ ਕਦ ਅਤੇ ਕਿਵੇਂ ਇਸਤੇਮਾਲ ਕਰਨਾ ਚਾਹੀਦਾ ਹੈ।